ਸਾਰਾ ਹੌਸਲਾ ਰੱਖੋ ਸੇ ਉਹ ਕੀ ਗੱਲਬਾਤ ਹੋਈ ਹੈ ਸਾਨੂੰ ਤਾਂ ਭਾਜੀ ਪਤਾ ਨਹੀਂ ਹੋਣਾ ਆਇਆ ਕਰੋ ਵੇ ਇੰਨਾ ਕਰਕੇ ਹੋ ਗਿਆ ਐਕਸੀਡੈਂਟ ਅਜੀ ਤਾਂ ਨਟਿਆ ਹੈ ਕਾਜ ਤੇ ਆ ਕੇ ਦੇਖਿਆ ਤੇ ਆ ਕੋ ਜੋ ਹੈ ਮੇਰਾ ਬੇਟਾ ਨਾ ਉਸ ਹੀ ਗਾਂ ਨਾ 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 ਹਰਮਨ ਇੱਕ ਮੋਟਰਸਾਈਕਲ ਪਲਸਰ ਦੋ ਆਨ ਨਾ ਆਪਣੇ ਲੜਕੇ ਹੀ ਉਹ ਪਲਸਰ ਤੇ ਆ ਰਹੀ ਤੇਜ਼ ਹੀ ਤੇ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਇਹ ਜਿਹੜੋ ਸੜਕ ਤੇ ਡਿੱਗੀ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ ਉਹ ਮੌਕੇ ਤੇ ਡੈਥ ਹੋ ਗਈ ਉਹ ਦੂਸਰੇ ਮੋਟਰਸਾਈਕਲ ਵਾਲੇ ਭੱਜ ਗਏ ਉਹ ਤਾਂ ਹੀ ਰੋਡ ਨੂੰ ਪੈ ਲੱਗ ਗਈ ਨਾ ਉਹ ਬਹੁਤ ਬਾਅਦ ਗਿਆ ਉਹ ਛੱਡ ਗਿਆ ਉਹ ਛੱਡ ਗਿਆ ਭੱਜ ਗਿਆ ਹਾਂ ਜੀ ਤੁਹਾਡਾ ਕੀ ਹਾਲ ਹੈ ਉਹ ਤਾਂ ਉਹ ਟੈਕਨੋ ਮੇਰਾ ਉਹ ਨਾ ਮੁੰਡਾ ਉਹ ਸਾਰੇ ਕੋ ਹੌਸਲੇ ਰੱਖੋ ਕੋਈ ਕੋਈ ਗੱਲਬਾਤ ਹੋਈ ਸਾਨੂੰ ਤਾਂ ਭਾਜੀ ਪਤਾ ਨਹੀਂ ਹੋ ਨਾ ਆਇਆ ਕਰੋ ਵੇਦਾਂ ਕਰਕੇ ਹੋ ਗਿਆ ਐਕਸੀਡੈਂਟ ਆ ਜੀ ਤਾਂ ਨਟਿਆਏ ਕਾਹ ਇੱਥੇ ਆ ਕੇ ਦੇਖਿਆ ਤੇ ਆ ਕੋ ਜਾਇਆ ਮੇਰਾ ਬੇਟਾ ਨਾਲ ਜੀ ਦਾ ਹਰਮਨ ਹਰਮਨ ਸਿੰਘ ਜੀ ਬੇਟੇ ਦਾ ਨਾ ਜਿਹਨੇ ਡੈਥ ਹੋ ਗਈ ਨਾ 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 ਜਾਣਦੇ ਆ ਉਸੇ ਇਹ ਤੋ ਆ ਰਹੇ ਸੀ ਫੇਤ ਤੇ ਲਈਏ ਤੋ ਆਏ ਆ ਖਾਚੀਆਂ ਤੋ ਆਏ ਅਸੀਂ ਮਤੇ ਬੋਤੋ ਕਿੰਨੀ ਗੋਬਰ ਕਿੰਨੀ ਸੀ ਇਹਨਾਂ ਦੀ 60 ਮਿੰਟ ਚੱਲਦੀ ਸੀ ਜੀ ਤੂੰ ਬੋਲ ਜੀ ਕੰਮ ਕੀ ਕਰਦੇ ਸੀਗੇ ਕੁਝ ਨਹੀਂ ਲਟਾਇਆ ਪਿੰਡ ਬੋਜੀ ਸੀ ਇਹ ਹਾਂ ਕੀ ਲਾਦਾ ਟੱਕਰ ਕਿਸ ਤਰ੍ਹਾਂ ਹੋਈ ਹੈ ਕੋਈ ਜਾਣੀ ਬਾਜੀ ਦਾ ਕੋਈ ਨਹੀਂ ਬਤਾਇਆ ਇਸ ਵਾਰ ਇਹ ਸਾਨੂੰ ਦੱਸਿਆ ਨਹੀਂ ਕੋਈ ਨਹੀਂ ਕੋਈ ਜੀ ਇਹ ਚੀਜ਼ ਨਾਲ ਟੱਕਰ ਹੋਈ ਉਹ ਪਤਾ ਲੱਗਿਆ ਕੁਝ ਨਹੀਂ ਬਾਜੀ ਅਜੇ ਕੋਈ ਨਹੀਂ ਬਤਾ ਲੱਗਾ ਕਿ ਇਹਦੇ ਵਾਰੇ ਕੀ ਹੋਇਆ ਹੈ ਇਹ ਐਕਟਿਵ ਆ ਦੇ ਦਿੱਗੇ ਹੋਏ ਮੇਰਾ ਬੇਟਾ ਜੀ ਨਾਲ 15 ਸਾਲ ਦਾ ਹੈ ਬੱਚਾ ਉਹ ਵੀ ਹੈਡਮੈਂਟ ਕਰਵਾਤਾ ਹਸਪੀਟਲ ਹੁਣੇ ਵੀ ਪਤਾ ਨਹੀਂ ਆਦੇ ਦੇਖਦੇ ਹਾਂ ਪਤਾ ਨਹੀਂ ਬਾਜੀ ਅਜੇ ਦੇਖ ਕੇ ਨਹੀਂ ਚੁੱਕ ਲੈ ਕੇ ਗਏ ਉਹਨੂੰ ਵੀ ਪਤਾ ਨਹੀਂ ਪਤਾ ਵੀ ਕੀ ਗੱਲ ਹੋ ਆ ਗਈ ਨਹੀਂ ਕੋਈ ਨਹੀਂ ਠੀਕ ਹੈ ਅ ਦੇਖੋ ਜੀ ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਲਚੀਆਂ ਾਡੇ ਚ ਮਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁੰਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਬਟਾਰੀ ਮੋੜ ਤੇ ਇੱਕ ਐਕਸੀਡੈਂਟ ਹੋਇਆ ਉੱਥੇ ਪਹੁੰਚੋ ਤੇ ਮੈਂ ਤਲਾ ਮਿਲਦੇ ਆਈ ਉੱਥੇ ਮੌਕੇ ਤੇ ਪਹੁੰਚ ਗਏ ਜੀ ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਾਨੂੰ ਰਤਨ ਸਿੰਘ ਉਮਰ ਇਹਨਾਂ ਦੀ ਕਰੀਬ 60-65 ਸਾਲ ਆ ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਇੱਕ ਮੋਟਰਸਾਈਕਲ ਪਲਸਰ ਤੋਂ ਅਨਨ ਆਪਣੇ ਧੜਗੇ ਹੀ ਉਹ ਪਲਸਰ ਤੇ ਆ ਰਹੇ ਸੀ ਤੇਜ਼ ਹੀ ਇਹਨਾਂ ਦਾ ਆਪਸ ਵਿੱਚ ਟਕਚੋ ਗਿਆ ਇਹ ਜਦੋਂ ਸੜਕ ਤੇ ਡਿੱਗੇ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ ਉਹ ਮੌਕੇ ਤੇ ਡੈਥ ਹੋ ਗਈ ਉਹ ਦੂਸਰੇ ਮੋਟਰਸਾਈਕਲ ਵਾਲੇ ਭੱਜ ਗਏ ਉਹ ਹਾਂ ਥੋੜਾ ਮੋਟਰਸਾਈਕਲ ਤਸਦੀਕ ਕਰਕੇ ਉਹ ਕਾਰਵਾਈ ਕਰਾਂਗੇ ਦੱਸਿਆ ਜਾ ਰਿਹਾ ਹੈ ਕਿ ਦੋ ਜਣੇ ਹੈਗੇ ਦੋ ਜਣੇ ਦਾਦਾ ਪੁੱਤ ਸੀਗਾ ਨਹੀਂ ਹੁਣ ਇਹ ਦੇ ਮੈਨੂੰ ਕੱਲੇ ਹੀ ਪਰੇ ਦੱਸਿਆ ਵੀ ਕੱਲੇ ਹੀ ਕੱਲੇ ਹਾਂ ਹਾਂ ਜੀ ਕੱਲੇ ਸੁਣਨ ਦੇ ਚਾਹ ਰਿਹਾ ਹੈ ਨਾਲ ਪੋਤਰਾ ਵੀ ਸੀਗਾ ਜਿਸ ਦੇ ਮੈਂ ਕਿਹਾ ਜੀ ਅਜੇ ਮੌਕੀ ਤੇ ਹਾਂ ਤੁਸੀਂ ਵੀ ਆ ਗਏ ਹੋ ਮੈਂ ਆਪਣੇ ਤਸਦੀਕ ਕਰ ਰਿਹਾ ਹੁਣ ਆਪਣੇ ਡੈੱਡ ਬੋਡੀ ਲੈ ਕੇ ਚੱਲੇ ਹਾਂ ਪਰਚਾ ਦਰਜ ਕਰਨ ਲੱਗੇ ਹਾਂ ਕਰਕੇ ਅਗਲੀ ਕਾਰਵਾਈ ਜੋ ਉਹ